ਗੱਲ ਟੱਪ ਜਾਏ, ਉਸ ਵਕਤ ਫਿਰ ਮਰਦ ਦਾ ਫਰਜ਼ ਬਣਦਾ ਹੈ, ਉਹ ਤਲਵਾਰ ਦੀ ਮੁੱਠ ਨੂੰ ਆਪਣਾ ਹੱਥ ਪਾ ਲਵੇ। ਬਸ ਇਹੀ ਲੋੜ ਪੈ ਗਈ। ਬੇਅੰਤ ਉਦਾਹਰਣਾਂ ਨੇ। ਮੇਰੀ ਅੱਖਾਂ ਦੇ ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਮੇਂ ਦਾ ਇਤਿਹਾਸ ਆ ਜਾਂਦਾ ਹੈ, ਜਦੋਂ ਫਰੁਖਸ਼ੀਅਰ ਬਾਦਸ਼ਾਹ ਨੇ ਸਿੰਘਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ, ਉਹਨਾਂ ਦਾ ਅਖਲਾਕ ਪਰਖਣ ਲੱਗਾ। ਇਤਿਹਾਸ ਵਿੱਚ ਆਉਂਦਾ, ਇੱਕ ਦਿਨ ਫਰੁਖਸ਼ੀਅਰ ਨੇ ਦੋ ਪ੍ਰਸ਼ਾਦੇ ਲਿਆ ਕੇ ਜਿਹੜੇ ਬੰਦੀ ਸਿੰਘ ਸਨ, ਇੱਕ ਬਜ਼ੁਰਗ ਦੇ ਅੱਗੇ ਦੋ ਰੋਟੀਆਂ ਸੁੱਟ ਕੇ ਸੋਚਿਆ, ਵੇਖਾਂ ਕਿਹੜੀ ਮਿੱਟੀ ਦੇ ਬਣੇ ਨੇ। ਉਸ ਬਜ਼ੁਰਗ ਨੇ ਖੱਬੇ ਪਾਸੇ ਆਪਣੇ ਤੋਂ ਘੱਟ ਉਮਰ ਦੇ ਜਵਾਨ ਵੱਲੇ ਦੋ ਪ੍ਰਸ਼ਾਦੇ ਕਰਕੇ ਆਖਿਆ, "ਓ ਨੌਜਵਾਨਾ, ਮੈਂ ਖਾ ਹੰਢਾ ਲਿਆ, ਇਉਂ ਕਰ, ਦੋ ਪ੍ਰਸ਼ਾਦੇ ਤੂੰ ਛਕ ਲੈ, ਤੇਰੀ ਕੌਮ ਨੂੰ ਉਹਦੇ ਜ਼ਿਆਦਾ ਲੋੜ ਹੈ।" ਉਸ ਨੌਜਵਾਨ ਨੇ ਆਪਣੇ ਤੋਂ ਛੋਟੀ ਉਮਰ ਦੇ ਵੇਖੇ ਨੌਜਵਾਨ ਨੂੰ ਤੇ ਉਹਦੇ ਅੱਗੇ ਦੋ ਪ੍ਰਸ਼ਾਦੇ ਰੱਖ ਦਿੱਤੇ। ਗੁਰਸਿੱਖੋ, ਸਾਰਿਆਂ ਤੋਂ ਛੋਟੀ ਉਮਰ ਦਾ ਉਹ ਜਵਾਨ, ਉਹਨੇ ਉਹੀ ਦੋ ਪ੍ਰਸ਼ਾਦੇ ਲਿਆ ਕੇ ਫਿਰ ਬਜ਼ੁਰਗ ਦੇ ਅੱਗੇ ਰੱਖ ਕੇ ਆਖਿਆ, "ਬਜ਼ੁਰਗੋ, ਤੁਸੀਂ ਸਾਡੇ ਵਿੱਚ ਵੱਡੇ ਹੋ, ਸਿਆਣੇ ਹੋ, ਬਜ਼ੁਰਗ ਹੋ, ਇਹ ਪ੍ਰਸ਼ਾਦੇ ਤੁਸੀਂ ਛਕ ਲਓ, ਕੋਈ ਗੱਲ ਨਹੀਂ, ਸਾਡਾ ਗੁਜ਼ਾਰਾ ਹੋ ਜਾਏਗਾ।" ਏਡੇ ਉੱਚੇ ਅਖਲਾਕ ਦੇ ਮਾਲਕ ਨੇ ਸਿੰਘ ਸਰਦਾਰ, ਇਹ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਦੇ ਨਾਦੀ ਪੁੱਤਰ। ਉਸ ਬਜ਼ੁਰਗ ਬਾਬੇ ਨੇ ਉਹ ਦੋਵੇਂ ਰੋਟੀਆਂ ਫੜੀਆਂ, ਫਰੁਖਸ਼ੀਅਰ ਬਾਦਸ਼ਾਹ ਦੇ ਵਗਾ ਕੇ ਮੂੰਹ ਤੇ ਮਾਰੀਆਂ। "ਓਏ ਬਾਦਸ਼ਾਹ, ਉਹ ਸਾਡੀ ਸਿੱਖ ਕੌਮ ਦਾ ਪਰਖਣ ਵਾਸਤੇ ਆਇਆ ਦੋ ਰੋਟੀਆਂ ਤੇ? ਉਹ ਦੋ ਰੋਟੀਆਂ ਨਹੀਂ, ਇੱਥੇ ਤੇ ਦੋ ਜਹਾਨ ਦਾ ਰਾਜ ਵੀ ਰੱਖ ਦੇ ਨਾ, ਉਹਦੇ ਵੀ ਚਾਹਵਾਨ ਨਹੀਂ, ਪਰ ਇਹ ਸੱਚ ਦੇ ਹਾਮੀ ਨੇ। ਵਕਤ ਦੀ ਸਰਕਾਰ ਨੂੰ ਸਿਰਫ ਇਹੀ ਸੁਨੇਹਾ ਦੇਣਾ ਚਾਹੁੰਦਾ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਦੀ ਪੁੱਤਰ ਨੇ। ਜੋ ਤੁਹਾਡੇ ਕਾਨੂੰਨ ਅਨੁਸਾਰ ਜੇ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਵੀ ਗਈਆਂ, ਉਹ 15-15 ਸਾਲ ਦੀ ਬਜਾਏ 28-28 ਸਾਲ ਤੇ 30-30 ਸਾਲ ਹੋ ਗਏ ਨੇ। ਜਿਹੜੇ ਜਵਾਨੀ ਵਿੱਚ ਗਏ, ਬਿਰਧ ਹੋ ਗਏ, ਅੱਜ ਵੀ ਜੇਲ੍ਹ ਦੀਆਂ ਕਾਲ ਕੋਠੜੀਆਂ ਵਿੱਚ ਨੇ। ਇਹ ਬੇਤਹਾਸ਼ਾ ਜ਼ੁਲਮ ਕਰਨਾ ਤੇ ਦੋ ਪ੍ਰਕਾਰ ਦੀ ਰਾਜਨੀਤੀ ਨੂੰ ਛੱਡ ਕੇ, ਦੋਹਰੇ ਮਾਪਦੰਡ ਛੱਡ ਕੇ ਆਪਣੇ ਕਾਨੂੰਨ ਨੂੰ ਛਿੱਕੇ ਤੇ ਨਾ ਟੰਗ, ਇਹਨਾਂ ਨੂੰ ਰਿਹਾਈ ਦਿਓ ਤਾਂ ਕਿ ਇਹ ਵੀ ਆਪਣੇ ਘਰਾਂ ਦਾ ਨਿੱਘ, ਆਜ਼ਾਦੀ ਦਾ ਨਿੱਘ ਮਾਣ ਸਕਣ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵਕਤ ਦੀ ਸਰਕਾਰ ਦੇ ਸਾਹਮਣੇ ਚਾਰ ਗੱਲਾਂ ਕਰਦੀ ਹੋਈ ਰਚਨਾ ਢਾਡੀ ਜੱਥਾ ਇਹਨਾਂ ਅੱਖਰਾਂ ਵਿੱਚ ਗਾ ਕੇ ਹੈ।
ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ।
ਚੁੱਕੇ ਹਥਿਆਰ ਅੱਤਵਾਦੀ ਕਹੋਗੇ, ਅੱਤਵਾਦੀ ਕਹੋਗੇ, ਜੇ ਮੰਗੇ ਹੱਕ ਵੱਖ ਵੱਧ ਕਹੋਗੇ, ਜੇ ਮੰਗੇ ਹੱਕ ਵੱਖ ਵੱਧ ਕਹੋਗੇ।
ਉਹ ਲੱਗੀ ਅੱਗ ਜਾਣੀ ਨਾ ਬੁਝਾਈ ਹਾਕਮੋ, ਲੱਗੀ ਅੱਗ ਜਾਣੀ ਨਾ ਬੁਝਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ।
ਦਿੱਤੀਆਂ ਸਜ਼ਾਵਾਂ ਕਰ ਲਈਆਂ ਪੂਰੀਆਂ, ਕਈਆਂ ਸਿੰਘਾਂ ਨੇ ਤਾਂ ਕੱਟ ਲਈਆਂ ਦੂਰੀਆਂ, ਕਈਆਂ ਸਿੰਘਾਂ ਨੇ ਤਾਂ ਕੱਟ ਲਈਆਂ ਦੂਰੀਆਂ।
ਉਹ ਪਰ ਤੁਹਾਨੂੰ ਸ਼ਰਮ ਨਾ ਆਈ ਹਾਕਮੋ, ਨਾ ਆਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ।
ਚੜ੍ਹਦੀ ਜਵਾਨੀ ਜਿਹੜੇ ਜੇਲ੍ਹਾਂ 'ਚ ਗਏ, ਚੜ੍ਹਦੀ ਜਵਾਨੀ ਜਿਹੜੇ ਜੇਲ੍ਹਾਂ 'ਚ ਗਏ, ਉਮਰ ਹੰਢਾ ਲਈ ਕਈ ਤਾਂ ਬੁੱਢੇ ਹੋ ਗਏ, ਉਮਰ ਹੰਢਾ ਲਈ ਕਈ ਤਾਂ ਬੁੱਢੇ ਹੋ ਗਏ।
ਉਹ ਕੋਈ ਵੀ ਨਾ ਹੋਈ ਸੁਣਵਾਈ ਹਾਕਮੋ, ਕੋਈ ਵੀ ਨਾ ਹੋਈ ਸੁਣਵਾਈ ਹਾਕਮੋ, ਕੋਈ ਵੀ ਨਾ ਹੋਈ ਸੁਣਵਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ।
ਤੁਹਾਡੇ ਆਪਣੇ ਹਾਂ ਅਸੀਂ, ਕੋਈ ਗੈਰ ਨਾ, ਅਸੀਂ ਕੋਈ ਗੈਰ ਨਾ। ਤੁਹਾਡੇ ਦਿਲਾਂ ਵਿੱਚੋਂ ਮੁੱਕਦਾ ਕਿਉਂ ਜ਼ਹਿਰ ਨਾ? ਤੁਹਾਡੇ ਦਿਲਾਂ ਵਿੱਚੋਂ ਮੁੱਕਦਾ ਕਿਉਂ ਜ਼ਹਿਰ ਨਾ?
ਉਹ ਪਾਰਿਆ ਹੈ ਜੈਮਲ ਦੁਹਾਈ ਹਾਕਮੋ, ਪਾਰਿਆ ਹੈ ਜੈਮਲ ਦੁਹਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ, ਦਿਓ ਬੰਦੀ ਸਿੰਘਾਂ ਨੂੰ ਰਿਹਾਈ ਹਾਕਮੋ।